ਕੇਂਦਰ ਸਰਕਾਰ ਵੱਲੋਂ ਪਿਛਲੇ ਸਾਲ ਅਗਸਤ ਵਿੱਚ ਪ੍ਰਸਤਾਵਿਤ ਵਕਫ ਸੋਧ ਬਿੱਲ ਆਉਣ ਵਾਲੇ ਦਿਨਾਂ ਵਿੱਚ ਬਜਟ ਸੈਸ਼ਨ ਦੇ ਦੂਜੇ ਪੜਾਅ ਵਿੱਚ ਸੰਸਦ ਵਿੱਚ ਦੁਬਾਰਾ ਪੇਸ਼ ਕੀਤੇ ਜਾਣਾ ਤੈਅ ਹੈ। ਵਿਰੋਧੀ ਧਿਰ ਦੇ ਸੰਸਦ ਮੈਂਬਰਾਂ ਦੁਆਰਾ ਪ੍ਰਸਤਾਵਿਤ ਸਾਰੇ ਬਦਲਾਵਾਂ ਅਤੇ ਸੁਝਾਵਾਂ ਨੂੰ ਨਜ਼ਰਅੰਦਾਜ਼ ਕਰਦੇ ਹੋਏ ਸਾਂਝੀ ਸੰਸਦੀ ਕਮੇਟੀ ਰਾਹੀਂ ਪਾਸ ਕੀਤੇ ਗਏ ਇਸ ਬਿੱਲ ਦੇ ਸੰਸਦ ਦੇ ਅੰਦਰ ਅਤੇ ਬਾਹਰ ਤਿੱਖੇ ਵਿਰੋਧ ਪ੍ਰਦਰਸ਼ਨ ਹੋਣ ਦੀ ਉਮੀਦ ਹੈ। 17 ਮਾਰਚ ਨੂੰ ਬਿੱਲ ਦੇ ਖਿਲਾਫ All India Muslim Personal Law Board ਨੇ ਵਿਰੋਧ ਪ੍ਰਦਰਸ਼ਨ ਦਾ ਐਲਾਨ ਕੀਤਾ ਹੈ, ਜਦੋਂ ਕਿ ਵਕਫ ਬਿੱਲ ਸਾਰੇ ਦੇਸ਼ ਦੇ ਧਾਰਮਿਕ ਆਗੂਆਂ ਅਤੇ ਮੌਲਾਨਿਆਂ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ ਤਿਆਰ ਕੀਤਾ ਗਿਆ ਹੈ। ਜੇਪੀਸੀ ਨੇ ਮਾਹਿਰਾਂ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਆਪਣੀ ਰਿਪੋਰਟ ਤਿਆਰ ਕੀਤੀ ਸੀ, ਜਿਸ ਦੇ ਆਧਾਰ ਤੇ ਇਹ ਬਿੱਲ ਬਣਿਆ ਹੈ। ਵਕਫ ਸੋਧ ਬਿੱਲ 2024 ਦਾ ਉਦੇਸ਼ 1995 ਦੇ ਐਕਟ ਵਿੱਚ ਸੋਧ ਕਰਨਾ ਹੈ, ਜਿਸ ਦਾ ਟੀਚਾ ਪੂਰੇ ਭਾਰਤ ਵਿੱਚ ਵਕਫ ਜਾਇਦਾਦਾਂ ਦੇ ਨਿਯਮਨ ਅਤੇ ਪ੍ਰਬੰਧਨ ਨੂੰ ਵਧਾਉਣਾ ਹੈ। ਬਿੱਲ ਕੁਲੈਕਟਰ ਨੂੰ ਵਕਫ ਵਜੋਂ ਪਛਾਣੀ ਗਈ ਸਰਕਾਰੀ ਜਾਇਦਾਦ ਦੀ ਮਾਲਕੀ ਨਿਰਧਾਰਿਤ ਕਰਨ ਦੀ ਵੀ ਸ਼ਕਤੀ ਇਸ ਬਿੱਲ ਦੁਆਰਾ ਪ੍ਰਦਾਨ ਕੀਤੀ ਜਾਵੇਗੀ। ਇਹ ਬਿੱਲ ਵਕਫ ਟ੍ਰਿਬਿਊਨਲਾਂ ਦੀ ਸ਼ਕਤੀ ਨੂੰ ਸੀਮਿਤ ਕਰਦਾ ਹੈ ਤੇ 90 ਦਿਨ ਦੇ ਅੰਦਰ ਹਾਈ ਕੋਰਟ ਵਿੱਚ ਇਸ ਦੇ ਹੁਕਮਾਂ ਵਿਰੁੱਧ ਅਪੀਲ ਕਰਨ ਦੇ ਉਪਬੰਧ ਵੀ ਪੇਸ਼ ਕਰਦਾ ਹੈ। ਇਹ ਬਿੱਲ ਵਕਫ ਜਾਇਦਾਦਾਂ ਦੀ ਰਜਿਸਟ੍ਰੇਸ਼ਨ ਨੂੰ ਸੁਚਾਰੂ ਬਣਾਉਣ ਲਈ ਟੈਕਨੋਲੋਜੀ ਦੀ ਵਰਤੋਂ ਤੇ ਜ਼ੋਰ ਦਿੰਦਾ ਹੈ ਤੇ ਮੁਸਲਮਾਨਾਂ ਦੇ ਅੰਦਰ ਘੱਟ ਗਿਣਤੀ ਵਰਗਾਂ ਜਿਵੇਂ ਕਿ ਆਗਾਖਾਨੀ ਅਤੇ ਬੋਹਰਾ ਭਾਈਚਾਰਿਆਂ ਲਈ ਵੱਖਰੇ ਵਕਫ ਬੋਰਡ ਸਥਾਪਿਤ ਕਰਦਾ ਹੈ।